ਬੂਟਿਆਂ ਦਾ ਲੰਗਰ ਲਾਇਆ। ਉੱਥੇ ਆ ਜਾਓ ਬੂਟਿਆਂ ਮੇਰੇ ਦਫ਼ਤਰ, ਮੈਂ ਉੱਥੇ ਬੂਟੇ। ਦੇਖੋ, ਇਹ ਅੱਜ ਬਹੁਤ ਵਧੀਆ ਉਪਰਾਲਾ ਜਿਹੜਾ ਸਾਡੇ ਖਾਸ ਕਰਕੇ ਪਾਣੀ ਦੀ ਮਾਰ ਨਾਲ ਜੋ ਡੇਂਗੂ ਪੈਦਾ ਹੁੰਦਾ ਵਾ, ਇਹ ਅੱਜ ਯੂਥ ਨੇ ਜਿਹੜਾ ਇਹ ਉਪਰਾਲਾ ਕੀਤਾ ਲਵਲੀ ਜੀ ਦੇ ਸਥਾਨ ਪਿੱਛੇ ਸਕੂਲ ਦੇ ਅੰਦਰ, ਔਰ ਮੈਂ ਹੈਪੀ ਜੀ ਨੇ ਸਾਰਿਆਂ ਨੇ ਇਹਨਾਂ ਦਾ ਮੈਂ ਬਹੁਤ ਧੰਨਵਾਦ ਵੀ ਕਰਦਾ, ਕਿਉਂਕਿ ਇਹੋ ਜਿਹੇ ਉਪਰਾਲੇ ਜਦੋਂ ਯੂਥ ਕਰਦਾ ਵਾ, ਉਦੋਂ ਨਵੇਂ ਆਉਣ ਵਾਲੀ ਸਾਡੀ ਪੀੜ੍ਹੀ ਨੂੰ ਉਹ ਦੇਖ ਕੇ ਸਿੱਖਿਆ ਮਿਲਦੀ ਆ। ਇਹ ਕਰਨੇ ਜ਼ਰੂਰੀ ਵੀ ਆ, ਕਿਉਂਕਿ ਸਮਾਜ ਦਾ ਅੰਗ ਆ ਆਪਾਂ ਲੋਕ। ਸਮਾਜ ਦਾ ਜੇ ਕੋਈ ਵੀ ਕੁਰੀਤੀ ਸਮਾਜ 'ਤੇ ਆਉਂਦੀ ਆ ਤਾਂ ਆਪਣਾ ਸਾਰਿਆਂ ਦਾ ਧਰਮ ਤੇ ਕਰਮ ਬਣਦਾ ਆਪਾਂ ਸਮਾਜ ਦੀ ਸੇਵਾ ਦੇ ਵਿੱਚ ਆਪਣਾ ਆਪਣਾ ਹਰ ਤਰ੍ਹਾਂ ਦਾ ਯੋਗਦਾਨ ਪਾਈਏ। ਕਿਸੇ ਕੋਲ ਧਨ ਦਾ ਯੋਗਦਾਨ ਹੁੰਦਾ, ਕਿਸੇ ਕੋਲ ਸੇਵਾ ਦਾ ਹੁੰਦਾ, ਕਿਸੇ ਕੋਲ ਆਪਣੇ ਸਮੇਂ ਦਾ ਹੁੰਦਾ। ਜਿਹਨੇ ਜਿਹਨੇ ਜੋ ਜੋ ਸਮਾਂ ਪਾਉਣਾ ਵਾ, ਔਰ ਪਰਮਾਤਮਾ ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ, ਅਸੀਂ ਸਾਰੇ ਹੀ ਹੈਪੀ ਜੀ ਔਰ ਇਹਨਾਂ ਦੀ ਸਾਰੀ ਸਮੁੱਚੀ ਟੀਮ ਦਾ, ਔਰ ਖਾਸ ਕਰਕੇ ਲਵਲੀ ਜੀ ਔਰ ਮੇਰੇ ਆਮ ਆਦਮੀ ਪਾਰਟੀ ਦੀ ਜਿੰਨੀ ਵੀ ਸਮੁੱਚੀ ਟੀਮ ਮੇਰੇ ਨਾਲ ਆਈ ਆ, ਇਹਨਾਂ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੇਖੋ, ਸਰਕਾਰ ਪਹਿਲਾਂ ਹੀ ਇਸ ਕੰਮ ਦੇ ਲਈ ਮਿਸ਼ਨ ਬਣਾ ਕੇ ਕੰਮ ਕਰ ਰਹੀ ਆ। ਹੈਲਥ ਦੇ ਪ੍ਰਤੀ 829 ਜਿਹੜੇ ਹੁਣ ਤੱਕ ਮੁਹੱਲਾ ਕਲੀਨਿਕ ਪੂਰੇ ਪੰਜਾਬ 'ਚ ਖੁੱਲ੍ਹ ਚੁੱਕੇ ਆ, ਔਰ ਇਹ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਪਹਿਲਾ ਮੁੱਖ ਮੰਤਰੀ ਆ, ਮੈਨੂੰ ਦੱਸਦੇ ਹੋਏ ਮਾਣ ਮਹਿਸੂਸ ਹੁੰਦਾ ਕਿ ਜਿਹਨੇ ਸਭ ਨਾਲੋਂ ਪਹਿਲਾਂ ਗਰੀਬ ਦੀ ਹੈਲਥ ਬਾਰੇ ਸੋਚਿਆ ਤੇ ਪੜ੍ਹਾਈ ਬਾਰੇ ਸੋਚਿਆ। ਇਹ ਦੋ ਚੀਜ਼ਾਂ ਨਾਲ ਹੀ ਬੰਦਾ ਕਮਜ਼ੋਰ ਹੁੰਦਾ। ਜਦੋਂ ਰੱਬ ਨਾ ਕਰੇ ਕਿਸੇ ਗਰੀਬ ਦੇ ਘਰ 'ਚ ਬਿਮਾਰੀ ਆ ਜਾਂਦੀ ਆ, ਉਹਦਾ ਇਲਾਜ ਕਰਾਉਣਾ ਔਖਾ ਹੋ ਜਾਂਦਾ, ਉਹ ਹੋਰ ਗਰੀਬ ਹੋ ਜਾਂਦਾ। ਔਰ ਉਹ ਗਰੀਬ ਦੇ ਬੱਚੇ ਨੂੰ ਅਗਰ ਸਿੱਖਿਆ ਲੈਣੀ ਹੋਵੇ, ਵਿੱਦਿਆ ਲੈਣੀ ਹੋਵੇ, ਉਹਦੇ ਵਿੱਚ ਖਰਚਾ ਕਰਨਾ ਪੈਂਦਾ। ਇਹ ਐਸੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਦੋਨਾਂ ਕੰਮਾਂ ਨੂੰ ਮਿਸ਼ਨ ਬਣਾ ਕੇ ਐਸੇ ਸਕੂਲ ਬਣਾ ਰਹੇ ਆ ਜਿਹੜੇ ਕਨਵੈਂਟ ਵਰਗੇ ਸਕੂਲ ਆ, ਔਰ ਲਵਲੀ ਜੀ ਹੋਣੀ ਵੀ ਸੇਵਾ ਕਰ ਰਹੇ ਆ। ਸਾਰੇ ਲੋਕਾਂ ਦਾ ਆਪਣਾ, ਚਾਹੇ ਬਾਬਾ ਸਾਹਿਬ ਅੰਬੇਦਕਰ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ, ਚਾਹੇ ਭਗਵਾਨ ਵਾਲਮੀਕੀ ਮਹਾਰਾਜ ਦੇ ਦੱਸੇ ਹੋਏ ਪੂਰਨਿਆਂ 'ਤੇ ਚੱਲਣਾ, ਚਾਹੇ ਭੋਲੇ ਸ਼ੰਕਰ ਦੇ ਦੱਸੇ ਹੋਏ ਰਸਤੇ 'ਤੇ ਚੱਲਣਾ, ਇਹ ਸਭ ਨਾਲੋਂ ਵੱਡੀ, ਬਾਬੇ ਨਾਨਕ ਨੇ ਵੀ ਕਿਹਾ, ਜਿਹੜੀ ਮਾਨਵਤਾ ਦੀ ਸੇਵਾ ਵਾ, ਇਹ ਸਭ ਨਾਲੋਂ ਉੱਤਮ ਤੇ ਉੱਚੀ ਆ, ਇਹੀ ਕਰਨੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ।
ਜੀ ਬਿਲਕੁਲ, ਅੱਜ ਅੰਬੇਦਕਰ ਯੂਥ ਸੇਨਾ ਵੱਲੋਂ ਜਿਹੜਾ ਇਹ ਜਾਗਰੂਕਤਾ ਕੈਂਪ ਲਗਾਇਆ ਗਿਆ ਡੇਂਗੂ ਦੇ ਪ੍ਰਤੀ, ਮੈਂ ਸਮਝਦਾ ਵੀ ਬਹੁਤ ਹੀ ਵਧੀਆ ਉਪਰਾਲਾ ਇਸ ਸੰਸਥਾ ਵੱਲੋਂ। ਰਾਜਕੁਮਾਰ ਹੈਪੀ ਜੀ ਇਹਦੇ ਪ੍ਰਧਾਨ ਨੇ ਔਰ ਕਿਉਂਕਿ ਲੋਕਾਂ ਨੂੰ ਆਪਣੇ ਘਰ ਤੋਂ ਹੀ ਇਹਦੇ ਬਾਰੇ ਮੁਹਿੰਮ ਛੇੜਨੀ ਪੈਣੀ ਹੈ। ਆਪਣੇ ਘਰਾਂ 'ਚ ਕੂਲਰਾਂ ਦੇ ਵਿੱਚ ਕਦੀ ਪਾਣੀ ਨਾ ਰਹਿਣ ਦਿਓ, ਖਾਸ ਕਰਕੇ ਆ ਜਿਹੜੇ 2 ਮਹੀਨੇ ਨੇ ਆਉਣ ਵਾਲੇ ਸਾਉਣ ਭਾਦੋਂ ਦੇ, ਇੱਥੋਂ ਹੀ ਮੱਛਰ ਜਿਹੜਾ ਪਨਪਦਾ, ਮੁਹੱਲਿਆਂ ਵਿੱਚ ਪਾਣੀ ਨਾ ਖੜਾ ਹੋਣ ਦਿਓ। ਆਪਣੇ ਆਂਢ ਗੁਆਂਢ ਵੀ ਇਸ ਦੇ ਲਈ ਤੁਸੀਂ ਜੇ ਲੋਕਾਂ ਨੂੰ ਅਵੇਅਰ ਕਰੋਗੇ ਤਾਂ ਮੈਂ ਸਮਝਦਾ ਆਪਾਂ ਡੇਂਗੂ ਨੂੰ ਪੰਜਾਬ 'ਚੋਂ ਪਹੁੰਚਾ ਸਕਦੇ ਹਾਂ। ਸੋ ਅੱਜ ਜਿਹੜਾ ਇਹਨਾਂ ਨੇ ਕੈਂਪ ਲਗਾਇਆ, ਇਹ ਸਾਰੀ ਟੀਮ ਜਿਹੜੀ ਵਧਾਈ ਦੀ ਪਾਤਰ ਹੈ। ਖਾਸ ਕਰਕੇ ਅਸ਼ੋਕ ਪਰਾਸ਼ਰ ਪੱਪੀ ਜੀ ਪਹੁੰਚੇ ਨੇ, ਇਹਨਾਂ ਨੇ ਆਪਣੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ ਔਰ ਡੇਂਗੂ ਦੇ ਪ੍ਰਤੀ ਸਰਕਾਰ ਦਾ ਜਿਹੜਾ ਹਮਲਾ ਵਾ ਡੇਂਗੂ ਦੇ ਉੱਪਰ, ਉਹਦੇ ਬਾਰੇ ਵੀ ਦੱਸਿਆ। ਤਾਂ ਮੈਂ ਸਾਰੀ ਟੀਮ ਨੂੰ ਜਿਹੜੀ ਆ ਅੱਜ ਦੇ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। Thank you very much, thank you.
ਜਾਣਾ ਤਾਂ ਸਾਹਮਣੇ।